ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਕਾਲੀਆਂ ਵਿਖੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ, ਜਦੋਂ ਉਗਰਾਹਾਂ ਜਥੇਬੰਦੀ ਨੂੰ ਅਲਵਿਦਾ ਕਹਿ ਕੇ ਸੈਂਕੜੇ ਕਿਸਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਵਿੱਚ ਸ਼ਾਮਿਲ ਹੋਏ। ਇਸੇ ਦੌਰਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਨੇ ਕਿਹਾ ਕਿ ਜਥੇਬੰਦੀ ਦੇ ਵਿੱਚ ਸ਼ਾਮਿਲ ਹੋਏ ਹਰੇਕ ਕਿਸਾਨ ਨੂੰ ਜਥੇਬੰਦੀ ਦੇ ਵਿੱਚ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਸੋ ਉਹਨਾਂ ਕਿਹਾ ਕਿ ਉਗਰਾਹਾਂ ਜਥੇਬੰਦੀ ਨੂੰ ਛੱਡ ਕੇ ਆਏ ਕਿਸਾਨ ਆਗੂਆਂ ਦੇ ਨਾਲ ਪਿੰਡ ਕਾਲੀਆਂ ਵਿਖੇ ਸਾਬਕਾ ਸਰਪੰਚ ਹਰਨੰਦ ਸਿੰਘ ਦੇ ਗ੍ਰਹਿ ਵਿਖੇ ਬਲਦੇਵ ਸਿੰਘ ਵਲਟੋਹਾ, ਮਨਜੀਤ ਸਿੰਘ ਮਦਰ ਦੀ ਅਗਵਾਈ ਦੇ ਹੇਠ ਹੰਗਾਮੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਇਹਨਾਂ ਨੂੰ ਸ਼ਾਮਿਲ ਕੀਤਾ ਗਿਆ।
ਇਹ ਅੱਜ ਧੰਨ ਧੰਨ ਬਾਬਾ ਹਰਨਾਮ ਸਿੰਘ ਜ਼ੋਨ ਦੇ ਵਿੱਚ ਪਿੰਡ ਕਾਲੀਆ ਸੰਗਤਰਾ ਅ, ਲੱਗਦਾ ਜੀ, ਜ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ ਸਰਦਾਰ ਹਰਨੰਦ ਸਿੰਘ ਸਰਪੰਚ ਸਾਹਿਬ ਦੇ ਗ੍ਰਹਿ ਵਿਖੇ, ਔਰ ਕੁਝ ਸਾਥੀ ਆਪਣੇ ਠੱਠੀ ਦੇ ਵੀ ਇੱਥੇ ਪੁੱਜੇ ਆ। ਔਰ ਕਾਲੀਏ ਸੰਗਤਰੇ ਦਾ ਜਿਹੜਾ ਇਕਾਈ ਦਾ ਪ੍ਰਧਾਨ ਅੱਜ ਜਿਹੜਾ ਉਹ ਸਰਦਾਰ ਲਾਹੌਰਾ ਸਿੰਘ ਜਿਹੜਾ ਵਾ, ਅ, ਉਹਦੀ ਚੋਣ ਕੀਤੀ ਗਈ ਆ ਕਾਲੀਏ ਨਗਰ ਵੱਲੋਂ ਬੜੇ ਅ, ਵਿਚਾਰ ਚਰਚਾ ਕਰਕੇ। ਔਰ ਬਾਕੀ ਨਾਲ ਦੇ ਸਾਥੀ ਜਿਹੜੇ ਆ ਵੱਖ ਵੱਖ, ਜਿਵੇਂ ਰਜਿੰਦਰ ਸਿੰਘ, ਬਾਕੀ ਸਾਥੀ ਜਿਹੜੇ ਆ ਉਹ ਸਰਪੰਚ ਸਾਹਿਬ ਦੱਸ ਦੇਣਗੇ ਤੁਹਾਨੂੰ ਸਾਰੇ। ਔਰ ਇਹਦੇ 'ਚ ਅੱਜ ਵੱਡੇ ਪੱਧਰ 'ਤੇ ਚਰਚਾ ਹੋਈ ਆ ਕਿ ਪੰਜਾਬ ਦੇ ਅੰਦਰ ਸੰਨ ਦੋ ਹਜ਼ਾਰ ਇੱਕ ਤੋਂ ਲੈ ਕੇ, ਕੈਪਟਨ ਦੀ ਸਰਕਾਰ ਤੋਂ ਲੈ ਕੇ ਵੱਖ-ਵੱਖ ਸਰਕਾਰਾਂ ਜਿਹੜੀਆਂ ਆਪੋ ਆਪਣੀਆਂ ਮੰਜ਼ਲਾਂ ਮਾਰ ਕੇ ਲੀਂਗਾਂ ਮਾਰਦੀਆਂ ਰਹੀਆਂ, ਔਰ ਜਿਹਦੇ ਵਿੱਚ ਬਾਦਲ ਸਰਕਾਰ ਵੀ ਆਈ, ਕੈਪਟਨ ਸਰਕਾਰ ਵੀ ਆਈ ਅਤੇ ਹੁਣ ਆਮ ਪਾਰਟੀ ਵੀ ਆਈ। ਔਰ ਹਰ ਇੱਕ ਸਰਕਾਰ ਵਾਅਦਾ ਕਰਕੇ ਫਿਰ ਸਰਕਾਰਾਂ ਮੁੱਕਰ ਜਾਂਦੀਆਂ ਰਹੀਆਂ। ਔਰ ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਨਸ਼ਾ ਚੱਲਿਆ ਸੀਗਾ ਅਤੇ ਅਸੀਂ ਪੰਜ ਛੇ ਨੂੰ ਲੜਾਈ ਜਿਹੜੀ ਨਸ਼ੇ ਦੀ ਛੇੜ ਦਿੱਤੀ ਸੀ ਬਿਜਲੀ ਬਿੱਲਾਂ ਦੀ। ਔਰ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਅਸੀਂ ਫਿਰ ਗ੍ਰਿਫਤਾਰੀਆਂ ਵੱਡੇ ਪੱਧਰ 'ਤੇ ਦਿੱਤੀਆਂ ਸੀ ਕਿ ਨਸ਼ਾ ਪੰਜਾਬ 'ਚੋਂ ਖਤਮ ਕੀਤਾ ਜਾਵੇ। ਔਰ ਉਸ ਸਮੇਂ ਪੰਜਾਬ ਸਰਕਾਰ ਬਾਦਲ ਸਰਕਾਰ ਸੀ, ਔਰ ਉਹ ਵੀ ਮੁੱਕਰ ਗਏ, ਪਰ ਉਹਨਾਂ ਨੇ ਇੱਥੋਂ ਤੱਕ ਨਹੀਂ ਪੁੱਜੇ। ਫਿਰ ਕੈਪਟਨ ਸਰਕਾਰ ਨੇ ਤਲਵੰਡੀ ਸਾਬੋ ਕੇ ਲਾਗੇ ਲੱਗਦੇ ਕਿਸੇ ਜਗ੍ਹਾ 'ਤੇ ਗੁਟਕਾ ਸਾਹਿਬ ਨੂੰ ਔਰ ਧਰਮ ਨੂੰ ਯਾਦ ਕਰਕੇ ਚੁੱਕ ਕੇ ਅਤੇ ਸਹੁੰ ਖਾ ਕੇ ਗੱਲ ਕਹੀ ਕਿ ਮੈਂ ਨਸ਼ਾ ਦੋ ਤਿੰਨ ਹਫ਼ਤਿਆਂ ਵਿੱਚ ਖਤਮ ਕਰਾਂਗੇ। ਪਰ ਕੈਪਟਨ ਸਰਵਾ ਸਰਕਾਰ ਵੀ ਇੱਕ ਮਜ਼ਾਕੀਏ ਤੌਰ 'ਤੇ ਮੈਂ ਕਹੂੰਗਾ ਕਿ ਟਪਲੀ ਖੇਡ ਕੇ ਪੰਜਾਬ ਦਾ ਨੁਕਸਾਨ ਕਰ ਗਈ। ਔਰ ਉਸ ਤੋਂ ਬਾਅਦ ਫਿਰ ਆਮ ਪਾਰਟੀ ਆਈ ਆ, ਔਰ ਆਮ ਪਾਰਟੀ ਨੇ ਵਾਅਦਾ ਕੀਤਾ ਕਿ ਸਭ ਤੋਂ ਪਹਿਲਾਂ ਸਾਨੂੰ ਕੋਈ ਵੋਟ ਨਾ ਪਾਵੇ ਜਿਹੜਾ ਨਸ਼ਾ ਵੇਚਦਾ ਵਾ, ਅਸੀਂ ਵੱਡੇ ਪੱਧਰ 'ਤੇ ਜਿਹੜਾ ਪੰਜਾਬ ਦਾ ਸਿਸਟਮ ਠੀਕ ਕਰਾਂਗੇ। ਔਰ ਜਿਹਦੇ ਵਿੱਚ ਵੱਡੇ ਪੱਧਰ 'ਤੇ ਜਿਹੜੀ ਆਮ ਪਾਰਟੀ ਵੀ ਜਿਹੜੀ ਨਾਕਾਮ ਫੇਲ ਹੋਈ ਕਿ ਲੰਮਾ ਸਮਾਂ ਉਹ ਚੱਲਿਆ ਹੁਣ ਸਰਕਾਰ ਚਲਾਉਂਦਿਆਂ ਨੂੰ, ਔਰ ਸੀ ਐਮ ਸਾਹਿਬ ਪੂਰਾ ਇਹਨਾਂ ਗੱਲਾਂ 'ਤੇ ਨਹੀਂ ਉਤਰਿਆ, ਔਰ ਜਿਹੜੀ ਪੰਜਾਬ ਦਾ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ, ਉਹ ਬੜਾ ਵੱਡਾ ਘਾਤਕ ਆ। ਕੁਝ ਸਾਡੀ ਜਿਹੜੀ ਨੌਜਵਾਨੀ ਪੀੜ੍ਹੀ ਆ, ਉਹ ਬਾਹਰ ਜਾ ਰਹੀ ਆ ਔਰ ਦੂਸਰੀ ਦੂਸਰੀ ਨੌਜਵਾਨੀ ਨੂੰ ਖਤਮ ਕਰਨ ਤੇ ਇਹ ਸਰਕਾਰਾਂ ਲੱਗੀਆਂ ਹੋਈਆਂ। ਅਗਰ ਜੇ ਸਰਕਾਰ ਨੇ ਇਹਨਾਂ ਮੁੱਦਿਆਂ ਤੇ ਕੋਈ ਵੀ ਕੋਈ ਹੱਲ ਨਾ ਕੱਢਿਆ ਔਰ ਮੁਆਵਜ਼ੇ ਪੱਖੋਂ ਸਾਰੇ ਪੰਜਾਬ ਦੇ ਅੰਦਰ ਹੜ੍ਹ ਪੀੜਤ, ਮਾਝੇ 'ਚ, ਹੋਰ ਥਾਵਾਂ ਤੇ ਬਾਰਿਸ਼ਾਂ ਨਾਲ ਨੁਕਸਾਨ ਹੋਇਆ, ਤੇ ਆਉਣ ਵਾਲੇ ਸਮੇਂ 'ਚ ਕੋਰ ਕਮੇਟੀ ਨਾਲ ਮੀਟਿੰਗ ਲੱਗੇਗੀ, ਜਥੇਬੰਦੀਆਂ ਨਾਲ ਮੀਟਿੰਗ ਲੱਗੇਗੀ, ਕੋਈ ਵੱਡੇ ਐਕਸ਼ਨ ਉਲੀਕਣ ਦੀ ਤਿਆਰੀ ਵੀ ਕਰਾਂਗੇ। ਧੰਨਵਾਦ।
ਸਿੰਘ, ਸਾਬਕਾ ਸਰਪੰਚ ਕਾਲੀਆ।
ਸਰੋਪਾ ਦੇਣਾ।
ਅੱਜ ਜਿਹੜੀ ਇੱਕ ਮੀਟਿੰਗ ਹੋਈ ਹੈ ਜੀ, ਉਹ ਪਿੰਡ ਪੱਧਰ ਤੇ ਜਿਹੜੇ ਕੰਮਾਂ ਨੂੰ ਲੈ ਕੇ ਅੱਜ ਇੱਕ ਅਸੀਂ ਇਕਾਈ ਕਮੇਟੀ ਦਾ ਗਠਨ ਕੀਤਾ ਜੀ, ਜਿਹਦੇ ਵਿੱਚ ਪ੍ਰਧਾਨ ਪਿੰਡ ਵੱਲੋਂ, ਪਿੰਡ ਵਾਸੀਆਂ ਵੱਲੋਂ ਔਰ ਸੰਗਤ ਵੱਲੋਂ ਸਰਦਾਰ ਲਾਹੌਰਾ ਸਿੰਘ ਨੂੰ ਐਲਾਨਿਆ ਗਿਆ ਹੈ ਔਰ ਵਾਈਸ ਪ੍ਰਧਾਨ ਜੋ ਸਰਦਾਰ ਰਜਿੰਦਰ ਸਿੰਘ ਨੰਬਰਦਾਰ ਔਰ ਮਹਾਂਵੀਰ ਸਿੰਘ ਜਨਰਲ ਸਕੱਤਰ ਔਰ ਗੁਰਚੇਤ ਸਿੰਘ ਮਨਚੀ ਮੀਤ ਸਕੱਤਰ ਅਤੇ ਖਜ਼ਾਨਚੀ ਸਾਰਜ ਸਿੰਘ ਨੂੰ ਐਲਾਨਿਆ ਗਿਆ ਹੈ। ਔਰ ਜਿਹੜੀ ਸਾਡੀ ਕਮੇਟੀ ਆ, ਉਹ ਪਿੰਡ ਪੱਧਰ ਦੇ ਕੰਮਾਂ ਨੂੰ ਲੈ ਕੇ ਪਹਿਲ ਦੇ ਆਧਾਰ ਤੇ ਕੰਮ ਕਰੇਗੀ ਔਰ ਕਿਸੇ ਵੀ ਨਾਲ ਵੀ ਬੇਇਨਸਾਫੀ ਨਾ ਨਹੀਂ ਹੋਣ ਦਿੱਤੀ ਜਾਏਗੀ।